ਨਿਰਮਲ ਸਿੰਘ ਜੀ, ਬਟਾਲਾ ਦੇ ਵਿੱਚ ਫਿਰ ਅੱਜ ਮੁੜ ਵਾਪਸੀ ਹੋਈ ਹੈ। ਅੱਜ ਸਵੇਰੇ ਜੁਆਇਨਿੰਗ ਕੀਤੀ ਤੇ ਹੁਣ ਮੌਕੇ ਤੇ ਅੱਜ ਆਂਦੇ ਹੀ ਨਾਕੇ ਲਗਾ ਦਿੱਤੇ ਗਏ ਨੇ, ਕੀ ਕਹਿਣਾ ਚਾਹੁੰਦੇ?
ਤੇ ਬਟਾਲਾ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਮੱਕਰ ਸੰਕ੍ਰਾਂਤੀ ਦੀ ਲੱਖ ਲੱਖ ਵਧਾਈ ਹੋਵੇ। ਬਾਕੀ ਮੇਰੇ ਸ਼ਹਿਰ ਵਾਸੀ ਜਿਹੜੇ ਆ, ਇਹਨਾਂ ਨੂੰ ਸੁਖਾਵਾਂ ਮਾਹੌਲ ਦਿੱਤਾ ਜਾਵੇਗਾ।
ਸਾਰਾ ਕੀ
ਕਿਸੇ ਵੀ ਤਰ੍ਹਾਂ ਦਾ ਕ੍ਰਿਮੀਨਲ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਕੋਈ ਗੰਦ ਨਹੀਂ ਪਾਉਣ ਦਿੱਤਾ ਜਾਏਗਾ।
ਮੈਂ ਸੁੱਤਾ ਭਾਰਾ ਮੈਂ ਮੈਂ ਚਾ ਚੜ ਗਿਆ ਭਾ ਪਾ ਰਾਤ ਮੈਂ
ਸਵੇਰ ਦੇ ਆ ਗਏ ਤੇ ਮੈਂ ਕੱਲ
ਨਸ਼ਾ ਵੇਚਣ ਵਾਲੇ ਜਿਹੜੇ ਕੋਈ ਵੀ ਹੈਗਾ,
ਨਾਕੇ ਦੇ ਤੇ ਗੇਮ
ਕਰੀ ਨਾ ਨੂੰ
ਜਾਂ ਤਾਂ ਇੱਥੋਂ ਆਪਣਾ ਬਟਾਲਾ ਛੱਡ ਕੇ ਭੱਜ ਜਾਓ, ਤੇ ਜੇ ਨਸ਼ਾ ਬੰਦ ਕਰ ਦੇਣਗੇ ਤੇ ਆਪਣੇ ਘਰਾਂ ਦੇ ਵਿੱਚ ਸੁਖਾਵੀਂ
ਹੁਣ ਹੋਈ ਗੱਲ, ਕਹਿੰਦਾ ਮੈਨੂੰ।
ਇਹ ਤੇ ਇੱਕ ਨੰਬਰ ਤੇ
ਜਿਹੜੀ ਹੈ ਮਾਹੌਲ ਦੇ ਵਿੱਚ ਉਹ ਰਹਿਣਗੇ। ਜੇ ਕੋਈ ਨਸ਼ਾ ਕਰਨ ਦਾ ਆਦੀ ਹੈ, ਉਹ ਮੇਰੇ ਕੋਲ ਚੱਲ ਕੇ ਥਾਣੇ ਆਵੇ। ਉਹਨਾਂ ਨੂੰ ਆਪਾਂ ਓਟ ਸੈਂਟਰ ਦੇ ਵਿੱਚ, ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਕਰਾ ਕੇ ਫ੍ਰੀ ਦੇ ਵਿੱਚ ਉਹਨਾਂ ਦਾ ਜਿਹੜਾ ਨਸ਼ਾ ਛਡਾਇਆ ਜਾਵੇਗਾ।
ਹੈਲੋ, ਕਿੱਥੇ ਆ?
ਕ੍ਰਿਮੀਨਲ ਨੂੰ ਜਿਹੜਾ ਵਾ ਉਹ ਨਹੀਂ ਬਖਸ਼ਿਆ ਜਾਏਗਾ। ਜਿਹੜੇ ਚੰਗੇ ਨਾਗਰਿਕ ਹੈ, ਚੰਗੇ ਸ਼ਹਿਰੀ ਹੈ, ਉਹਨਾਂ ਦਾ ਤੇ ਗਰੀਬ ਵਿਅਕਤੀ ਦਾ, ਹਰੇਕ ਦਾ ਥਾਣੇ ਆਉਣ ਤੇ ਸਤਿਕਾਰ ਹੋਵੇਗਾ, ਹਰੇਕ ਨੂੰ ਇਨਸਾਫ ਮਿਲੇਗਾ।
ਉੱਥੇ ਹੀ ਨਾਕੇ ਤੇ ਆਹ ਨਾਕਾ ਲਵਾਇਆ ਆਪ ਹੀ ਕਹਿ।
ਸੋ ਅਹ, ਨਿਰਮਲ ਜੀ, ਅੱਜ ਆਂਦਿਆਂ ਹੀ ਪਹਿਲਾ ਦਿਨ ਸੀ ਫਿਰ ਦੁਬਾਰਾ ਜੁਆਇਨਿੰਗ ਦਾ, ਆਂਦਿਆਂ ਹੀ ਜਿਹੜੇ ਨੇ ਨਾਕੇ ਲਗਾ ਦਿੱਤੇ। ਅੱਜ ਵਿਸ਼ੇਸ਼ ਨਾਕੇ ਕਿਸ ਕਰਕੇ ਲਗਾਏ ਗਏ ਨੇ ਸਿੰਬਲ ਚੌਂਕ ਦੇ ਵਿੱਚ?
ਨਾਕੇ ਪਹਿਲਾਂ ਵੀ ਲੱਗਦੇ ਸੀ, ਨਾਕੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਲਾਉਂਦੇ ਆ, ਤਾਂ ਜੋ ਕੋਈ ਵੀ ਸ਼ੱਕੀ ਵਿਅਕਤੀ ਜਿਹੜਾ ਵਾ ਉਹ ਕੋਈ ਮਤਲਬ ਵਾਰਦਾਤ ਨਾ ਕਰ ਸਕੇ। ਇਸ ਕਰਕੇ ਨਾਕੇ ਪਹਿਲਾਂ ਤੋਂ ਹੀ ਲਾਏ ਜਾਂਦੇ। ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਨਾਕੇ ਨਿਰਵਿਘਨ ਚਾਲੂ ਰਹਿਣਗੇ।
ਲੈ ਆ।
ਸੋ ਨਿਰਮਲ ਸਿੰਘ ਜੀ, ਇੱਕ ਬੀਤੇ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਗੋਲੀ ਕਾਂਡ ਜਿਹੜੇ ਬੜੇ ਹੋਏ ਨੇ ਹਨਾ, ਤੇ ਨਾਲ ਦੀ ਨਾਲ ਫਰੋਤੀ ਦੀਆਂ ਕਾਲਾਂ ਆ ਰਹੀਆਂ, ਉਹਨਾਂ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਹ- ਇਸ ਕ੍ਰਾਈਮ ਦੀ ਦੁਨੀਆ ਵਿੱਚ ਨੇ?
ਆਇਆ ਖਬਰ ਕਰੀਏ।
ਬੰਦ ਕਰ ਦੇਣ, ਨਹੀਂ ਤਾਂ ਫਿਰ ਜਿੱਦਾਂ ਉਹ ਕਰਦੇ ਉਦਾਂ ਹੀ ਹੋਊਗਾ ਜੀ।
ਸਾਰਾ ਕੀ
ਮੈਂ ਸੁੱਤਾ ਭਾਰਾ ਮੈਂ ਮੈਂ ਚਾ ਚੜ ਗਿਆ, ਮੈਂ ਕਿਹਾ ਭਾ ਪਾ ਰਾਤ ਮੈਂ ਨਾਕੇ ਦੇ ਤੇ ਗੇਮ
ਸਵੇਰ ਦੇ ਆ ਗਏ ਤੇ ਮੈਂ ਕੱਲ ਸਾਰਾ ਕਰੀ ਨਾ ਨੂੰ ਕੱਟੇ ਜਾਣ।
ਹੁਣ ਹੋਈ ਗੱਲ, ਕਹਿੰਦਾ ਮੈਨੂੰ।
ਇਹ ਤੇ ਤੇ ਇੱਕ ਨੰਬਰ ਤੇ ਸ਼ਹਿਰ।
ਹੈਲੋ, ਕਿੱਥੇ ਆ? ਉੱਥੇ ਹੀ ਨਾਕੇ ਤੇ ਸਿੰਬਲ ਚੌਂਕ। ਆਹ ਨਾਕਾ ਲਵਾਇਆ ਆਪ ਹੀ ਕਹਿ।
ਹਾਂ ਲੈ
ਸਿੰਬਲ ਚੌਂਕ ਨਾਕੇ ਤੇ।
ਲੈ ਯਾਰ, ਆਇਆ ਖਬਰ ਕਰੀਏ ਫਿਰ।